ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੌਰਾਨ ਹਰ ਪਾਰਟੀ ਆਪਣੇ ਨੁਮਾਇੰਦੇ ਨੂੰ ਜਿਤਾਉਣ ਦੇ ਲਈ ਪੁਰਜ਼ੋਰ ਲਗਾ ਰਹੀ ਹੈ, ਪਰ ਇਸ ਦੌਰਾਨ ਕਈ ਘਟਨਾਵਾਂ ਵੀ ਵਾਪਰ ਰਹੀਆਂ ਨੇ ਤੇ ਕਈ ਥਾਵਾਂ ਤੇ ਤਾਂ ਛੋਟੀ ਚੋਣ ਪਰ ਜੰਗ ਵੱਡੀ ਵਾਲਾ ਮਾਹੌਲ ਬਣਿਆ ਹੋਇਆ ਹੈ। ਕੁਝ ਪਾਰਟੀਆਂ ਦੇ ਵੱਲੋਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਗੰਭੀਰ ਆਰੋਪ ਲਗਾਏ ਗਏ ਨੇ, ਨਾਮਜ਼ਦਗੀ ਪੱਤਰ ਪਾੜਨ ਤੱਕ ਦੀ ਗੱਲ ਆਖੀ ਗਈ ਹੈ। ਇੱਕ ਥਾਂ ਤੇ ਤਾਂ ਅਜਿਹਾ ਦੇਖਣ ਨੂੰ ਮਿਲਿਆ ਹੈ ਕਿ ਨਾਮਜ਼ਦਗੀ ਭਰਨ ਆਈ ਉਮੀਦਵਾਰ ਦੀ ਫਾਈਲ ਲੈ ਕੇ ਕੋਈ ਅਣਪਛਾਤਾ ਵਿਅਕਤੀ ਭੱਜ ਗਿਆ ਸੀ, ਜਿਸ ਦੀ ਸੋਸ਼ਲ ਮੀਡੀਆ ਤੇ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋਈ ਸੀ। ਪਾਰਟੀਆਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਧੱਕਾਸ਼ਾਹੀ ਕਰ ਰਹੀ ਹੈ, ਜਿਸ ਨੂੰ ਲੈ ਕੇ ਅਕਾਲੀ ਦਲ ਸੁਧਾਰ ਲਹਿਰ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਦੌਰਾਨ ਹੋਰਨਾਂ ਸਮੇਤ ਸਾਬਕਾ ਸੰਸਦ ਮੈਂਬਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਸੰਬੋਧਨ ਕੀਤਾ ਹੈ। ਪ੍ਰੈਸ ਨੂੰ ਸੰਬੋਧਨ ਕਰਦਿਆਂ ਸਾਬਕਾ ਸੰਸਦ ਮੈਂਬਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਕਿਹਾ ਹੈ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਜੋ ਧੱਕੇਸ਼ਾਹੀ ਕੀਤੀ ਗਈ ਹੈ, ਉਹ ਬੇਹੱਦ ਹੀ ਨਿੰਦਣਯੋਗ ਹੈ। ਕਈ ਥਾਵਾਂ ਤੇ ਤਾਂ ਉਮੀਦਵਾਰਾਂ ਨੂੰ ਹੀ ਚੁੱਕ ਕੇ ਲੈ ਗਏ ਨੇ, ਜੋ ਕਿ ਸਰਕਾਰ ਤੇ ਸਵਾਲੀਆ ਨਿਸ਼ਾਨ ਖੜਾ ਕਰਦਾ ਹੈ। ਇਸ ਪ੍ਰੈਸ ਕਾਨਫਰੰਸ ਦੌਰਾਨ ਹੋਰ ਕੀ ਕੁਝ ਆਖਿਆ ਗਿਆ ਹੈ, ਤੁਹਾਡੇ ਨਾਲ ਵੀ ਸਾਂਝਾ ਕਰ ਰਹੇ ਹਾਂ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ।
ਵਿੱਚ ਜ਼ਿਲ੍ਹਾ ਪ੍ਰੀਸ਼ਦ ਸੰਮਤੀਆਂ ਦੀਆਂ ਚੋਣਾਂ ਦੇ ਵਿੱਚ ਕਾਗਜ਼ ਨਾਮਜ਼ਦਗੀ ਸਮੇਂ ਜਿਸ ਤਰ੍ਹਾਂ ਸਰਕਾਰੀ ਧਿਰ ਵੱਲੋਂ ਧੱਕਾ ਕੀਤਾ ਗਿਆ, ਸ਼ਰੇਆਮ ਨੰਗੇ ਚਿੱਟੇ ਰੂਪ ਦੇ ਵਿੱਚ ਗੁੰਡਾਗਰਦੀ ਕੀਤੀ ਗਈ ਆ। ਬਹੁਤ ਸਾਰੀਆਂ ਥਾਵਾਂ 'ਤੇ ਤਾਂ ਕਾਗਜ਼ ਭਰਨ ਵਾਲੇ ਫਾਈਲਾਂ ਜਿਹੜੀਆਂ ਉਹ ਪਾੜਤੀਆਂ ਔਰ ਜਿਹੜੇ ਉਮੀਦਵਾਰ ਸੀ ਉਹਨਾਂ ਨੂੰ ਕਈ ਥਾਵਾਂ 'ਤੇ ਚੁੱਕ ਕੇ ਲੈ ਗਏ ਔਰ ਇਹ ਨੰਗੇ ਚਿੱਟੇ ਰੂਪ ਦੇ ਵਿੱਚ ਇਸ ਤਰ੍ਹਾਂ ਦਾ ਧੱਕਾ ਮੈਂ ਸਮਝਦਾ ਲੋਕ ਰਾਜ ਦਾ ਜਨਾਜ਼ਾ ਕੱਢਣ ਵਾਲੀ ਗੱਲ ਆ ਔਰ ਇੱਕ ਕਿਸਮ ਦਾ ਸਵਾਲੀਆ ਚਿੰਨ੍ਹ ਖੜ੍ਹਾ ਕਰਤਾ। ਜਿਹੜਾ ਮਕਸਦ ਪੰਚਾਇਤੀ ਰਾਜ ਐਕਟ ਬਣਾਉਣ ਸਮੇਂ ਦੇਸ਼ ਦੇ ਭਵਿੱਖ ਲਈ ਨਵੀਂ ਲੀਡਰਸ਼ਿਪ ਬਣਾਉਣ ਦਾ ਸੀ, ਲਿਆਉਣ ਦਾ ਸੀ, ਉਹ 'ਤੇ ਸਵਾਲ ਖੜ੍ਹਾ ਕਰਤਾ। ਅੱਜ ਰਾਜਨੀਤੀ ਦੇ ਵਿੱਚ ਜਿਹੜੀ ਸੁਹਿਰਦ ਲੀਡਰਸ਼ਿਪ ਆ, ਉਹਦੀ ਘਾਟ ਦਾ ਵੱਡਾ ਕਾਰਨ ਇਹ ਆ ਕਿ ਜਿਹੜੀ ਇਹ ਮੁੱਢਲੀਆਂ ਸੰਸਥਾਵਾਂ ਸੀ, ਇਹਨਾਂ ਵਿੱਚ ਨਿਘਾਰ ਆ ਗਿਆ। ਇਹਨਾਂ ਵਿੱਚ ਕਾਨੂੰਨ ਸਿਸਟਮ ਬਿਲਕੁਲ ਤੋੜਤਾ ਅਤੇ ਦਾਦਾਗਿਰੀ ਕਰਕੇ, ਮਨਮਰਜ਼ੀ ਕਰਕੇ ਸਰਕਾਰੀ ਧਿਰ ਜਿਹੜੀ ਆ ਉਹ ਧੱਕੇ ਨਾਲ ਆਪਣੀ ਮਨਮਰਜ਼ੀ ਦੇ ਬੰਦੇ ਲਿਆ ਕੇ ਮਤਲਬ ਇੱਕ ਕਿਸਮ ਦੇ ਗਰੋਹ ਜਾਣੀ ਪੈਦਾ ਕਰ ਰਹੀ ਆ। ਰਾਜਨੀਤੀ ਦੇ ਵਿੱਚ ਆਉਣ ਵਾਲੇ ਸਮੇਂ ਲਈ ਬੜੀ ਖਤਰਨਾਕ ਖੇਡ ਆ। ਜਿਸ ਤਰ੍ਹਾਂ ਇਹ ਧੱਕਾ ਹੋਇਆ, ਇਹਦੇ ਨਾਲ ਤਾਂ ਅਸੀਂ ਮੰਗ ਕਰਦੇ ਹਾਂ ਕਿ ਜਿਹੜੀਆਂ ਸਾਰੀਆਂ ਸਿਆਸੀ ਪਾਰਟੀਆਂ, ਉਹਨਾਂ ਨੂੰ ਅਸੀਂ ਅਪੀਲ ਵੀ ਕਰਦੇ ਹਾਂ ਕਿ ਉਹ ਆਪਣਾ ਰਿਜ਼ਰਵ ਸਿੰਬਲ ਆ ਜਿਹੜਾ, ਉਹਦੇ 'ਤੇ ਚੋਣ ਲੜਨ ਦੀ ਥਾਂ ਆਜ਼ਾਦ ਤੌਰ 'ਤੇ ਚੋਣਾਂ ਲੜਨ ਦੀ ਖੁੱਲ੍ਹ ਦੇਣ ਲੋਕਾਂ ਨੂੰ, ਵਰਕਰਾਂ ਨੂੰ, ਬਧੂਆ ਮਜ਼ਦੂਰ ਨਾ ਬਣਾਉਣ, ਬਧੂਆ ਰਾਜਸੀ ਕਲਾਵੇ ਵਿੱਚ ਲੈ ਕੇ ਮਤਲਬ ਆਹ ਜਿਹੜਾ ਕੁੜੱਤਣ ਪੈਦਾ ਹੋ ਰਹੀ ਆ, ਕੜਾ ਤਣਾਅ ਪੈਦਾ ਹੋ ਰਿਹਾ, ਟਕਰਾਅ ਪੈਦਾ ਹੋ ਰਿਹਾ, ਇਹਨੂੰ ਰੋਕਣ ਦਾ ਇੱਕੋ ਇੱਕ ਤਰੀਕਾ ਕਿ ਰਿਜ਼ਰਵ ਚੋਣ ਸਿੰਬਲ 'ਤੇ ਚੋਣਾਂ ਨਾ ਲੜਾਈਆਂ ਜਾਣ, ਵਰਕਰ ਨੂੰ ਖੁੱਲ੍ਹ ਦਿੱਤੀ ਜਾਵੇ, ਭਾਈਚਾਰਕ ਸਾਂਝ, ਆਪਸੀ ਪਿਆਰ ਔਰ ਜਿਹੜੀਆਂ ਸਾਡੀਆਂ ਸਮਾਜਿਕ ਰਿਸ਼ਤੇ ਅਤੇ ਸਾਂਝਾਂ ਨੇ ਉਹਨਾਂ ਵਿੱਚ ਕੋਈ ਤਰੇੜ ਨਹੀਂ ਆਏਗੀ ਜੇ ਪੋਲੀਟੀਕਲ ਪਾਰਟੀਆਂ ਜਿਹੜੀਆਂ ਰਿਕੋਗਨਾਈਜ਼ਡ ਰਜਿਸਟਰਡ ਪਾਰਟੀਆਂ ਆਪਣੇ ਰਿਜ਼ਰਵ ਸਿੰਬਲ 'ਤੇ ਚੋਣ ਨਾ ਲੜਾਉਣ। ਸੋ ਇਸ ਕਰਕੇ ਅੱਜ ਵੀ ਮੈਂ ਕਹਿਣਾ ਵੀ ਜੇ ਜਿਸ ਤਰ੍ਹਾਂ ਕੱਲ੍ਹ ਕਾਗਜ਼ ਨਾਮਜ਼ਦਗੀ ਵੇਲੇ ਧੱਕਾ ਕੀਤਾ, ਅੱਜ ਜਿਸ ਤਰ੍ਹਾਂ ਧੱਕੇ ਨਾਲ ਜਿਹੜੀ ਸਕਰੂਟਨੀ ਹੋ ਰਹੀ ਸੀ, ਸਕਰੂਟਨੀ ਸਮੇਂ ਧੱਕੇ ਨਾਲ ਕਾਗਜ਼ ਰਿਜੈਕਟ ਹੋਏ ਨੇ ਔਰ ਪ੍ਰਸ਼ਾਸਨ ਨੂੰ, ਅਧਿਕਾਰੀਆਂ ਨੂੰ, ਖਾਸ ਤੌਰ 'ਤੇ ਪੁਲਿਸ ਨੂੰ ਜਿਸ ਤਰ੍ਹਾਂ ਆਪਣੇ ਮਰਜ਼ੀ ਦੇ ਉਮੀਦਵਾਰ ਲਿਆਉਣ ਲਈ ਮਤਲਬ ਵਰਤਿਆ ਗਿਆ, ਐਸ ਐਸ ਪੀ ਪਟਿਆਲੇ ਦੀ ਵੀਡੀਓ ਜਿਹੜੀ ਵਾਇਰਲ ਹੋਈ ਆ ਉਹ ਇਸ ਗੱਲ ਦਾ ਸਬੂਤ ਆ, ਇਸ ਗੱਲ ਦਾ ਸਪਸ਼ਟ ਸੰਕੇਤ ਆ ਕਿ ਕਿਸ ਤਰੀਕੇ ਨਾਲ ਸਰਕਾਰ ਦੀ ਜਿਹੜੀ ਪੁਲਿਸ ਪ੍ਰਸ਼ਾਸਨ ਆ ਉਹਨੂੰ ਕਿਵੇਂ ਵਰਤਿਆ ਆਪਣੀ ਮਨਮਰਜ਼ੀ ਦੇ ਉਮੀਦਵਾਰ ਲਿਆਉਣ ਲਈ। ਸੋ ਇਸ ਕਰਕੇ ਰਾਜਸੀ ਪਾਰਟੀਆਂ ਸਾਰੀਆਂ ਨੂੰ ਅਪੀਲ ਕਰਦੇ ਆ ਕਿ ਅੱਜ ਵੀ ਮੌਕਾ ਜੋ ਆਪਣੇ ਸਿੰਬਲਾਂ 'ਤੇ, ਰਿਜ਼ਰਵ ਸਿੰਬਲ 'ਤੇ ਚੋਣ ਲੜਾਉਣ ਦੀ ਥਾਂ ਆਜ਼ਾਦ ਤੌਰ 'ਤੇ ਚੋਣ ਲੜਨ ਦੀ ਆਗਿਆ ਦੇਣ ਆਪਣੇ ਉਮੀਦਵਾਰਾਂ ਨੂੰ। ਸਾਡੀ ਪਾਰਟੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੇ ਫੈਸਲਾ ਕੀਤਾ ਕਿ ਆਜ਼ਾਦ ਉਮੀਦਵਾਰਾਂ ਦੀ ਹੀ ਮਦਦ ਕੀਤੀ ਜਾਏਗੀ, ਜਿਹੜੇ ਚੰਗੇ ਹੋਣਗੇ ਲੋਕ ਆਪਸੀ ਭਾਈਚਾਰੇ ਨਾਲ ਰਲ ਕੇ ਇਕੱਠੇ ਹੋ ਕੇ ਪਾਰਟੀਬਾਜ਼ੀ ਧੜੇਬੰਦੀ ਤੋਂ ਉੱਪਰ ਉੱਠ ਕੇ ਕੇਵਲ ਇੱਕ ਵਿਕਾਸ ਦੇ ਕੰਮਾਂ ਲਈ ਲੋਕਾਂ ਨੂੰ ਚੁਣਨਗੇ ਤਾਂ ਇਹ ਉਹਨਾਂ ਉਮੀਦਵਾਰਾਂ ਦੀ ਮਦਦ ਕੀਤੀ ਜਾਏਗੀ। ਔਰ ਅੱਜ ਜਿਸ ਤਰ੍ਹਾਂ ਦਾ ਨਿਗਾਰ ਆਇਆ, ਪਹਿਲੀਆਂ ਦੇਖੋ ਜਿਹੜੀਆਂ ਸਟੂਡੈਂਟ ਯੂਨੀਅਨ ਦੀਆਂ ਚੋਣਾਂ ਯੂਨੀਵਰਸਿਟੀ ਕਾਲਜਾਂ ਵਿੱਚ ਉਹ ਵੀ ਬੰਦ ਹੋ ਗਈਆਂ, ਸਹਿਕਾਰੀ ਅਦਾਰਿਆਂ ਦੇ ਵਿੱਚ ਅਫਸਰਸ਼ਾਹੀ ਨੇ ਕਬਜ਼ਾ ਕਰ ਲਿਆ ਅਤੇ ਪੰਚਾਇਤੀ ਰਾਜ ਸਿਸਟਮ ਅਤੇ ਮਿਊਨਸੀਪਲ ਕਮੇਟੀਆਂ 'ਚ ਸਰਕਾਰ ਦੀ ਦਾਦਾਗਿਰੀ ਨੇ ਮਤਲਬ ਰੁਕਾਵਟ ਖੜ੍ਹੀ ਕਰਤੀ। ਸੋ ਭਵਿੱਖ ਦੀ ਲੀਡਰਸ਼ਿਪ ਜਿਹੜੀ।